ਇੱਕ ਨਿੱਕੀ ਜਿਹੀ ਮੈਂ ਕਹਾਣੀ ਕਹਿਣ ਲੱਗਾ, ਸ਼ਾਇਦ ਕਿਤੇ ਪਹਿਲਾਂ ਵੀ ਮੈਂ ਸੁਣਾਈ ਹੋਏਗੀ, ਪਰ ਮੇਰਾ ਫਰਜ਼ ਬਣਦਾ ਹੈ ਕਿ ਅੱਜ ਦੇ ਇਸ ਵਿਸ਼ੇ ਨਾਲ ਜ਼ਰੂਰ ਗੱਲ ਸਾਂਝੀ ਕੀਤੀ ਜਾਵੇ। ਸ਼ਿਵਾ ਜੀ ਮਰਹੱਟਾ, ਉਹਦਾ ਇੱਕ ਗੁਰੂ ਹੋਇਆ ਹੈ, ਉਸ ਗੁਰੂ ਦਾ ਨਾਮ ਸੀ ਰਾਮਦਾਸ। ਇਹ ਗੁਰੂ ਨਹੀਂ, ਇਹ ਧੰਨ ਗੁਰੂ ਰਾਮਦਾਸ ਦੀ ਗੱਲ ਨਹੀਂ, ਉਹਦਾ ਗੁਰੂ, ਉਹਦੇ ਗੁਰੂ ਦਾ ਨਾਮ ਸੀ ਰਾਮਦਾਸ। ਉਹਨੇ ਜੀ ਕਿਲ੍ਹਾ ਤਿਆਰ ਕੀਤਾ। ਮੈਂ ਬਹੁਤ ਥੋੜ੍ਹੇ ਸ਼ਬਦਾਂ ਵਿੱਚ ਗੱਲ ਨਿਬੇੜਾਂ। ਉਹਨੇ ਕਿਲ੍ਹਾ ਤਿਆਰ ਕੀਤਾ ਤੇ ਕਿਲ੍ਹਾ ਤਿਆਰ ਕਰਨ ਵਾਸਤੇ ਜਿੰਨਾ ਵੀ ਸਾਜੋ ਸਮਾਨ ਸੀ, ਨਕਸ਼ਾ ਸੀ, ਕੰਕਰੀਟ ਜੋ ਬਜਰੀ, ਇੱਟਾਂ ਜੋ ਵੀ ਵਗੈਰਾ ਲੱਗਦਾ ਸੀ, ਉਹਨੇ ਸਾਰਾ ਨਕਸ਼ਾ ਆਪਣੇ ਚੇਲੇ ਨੂੰ ਦੇ ਦਿੱਤਾ। ਕਹਿਣ ਲੱਗਾ, ਪੁੱਤਰਾ, ਹੇ ਚੇਲੇ, ਆਉਣ ਵਾਲੇ ਸਮੇਂ ਵਿੱਚ ਮੈਂ ਦੋ ਚਾਰ ਸਾਲਾਂ ਬਾਅਦ ਜਦੋਂ ਵੀ ਮੈਂ ਕਿਤੋਂ ਵਕਤ ਮਿਲਿਆ ਮੈਂ ਆਊਂਗਾ ਤੇ ਇਸ ਤੇਰੇ ਕਿਲ੍ਹੇ ਨੂੰ ਵੇਖਾਂਗਾ, ਪਰ ਕਿਲ੍ਹਾ ਹੋਣਾ ਵਧੀਆ ਜਿਹੜਾ ਤਿਆਰ ਚਾਹੀਦਾ ਵਾ। ਉਹਨੇ ਆਖਿਆ ਜੀ ਇਹ ਤੁਹਾਡਾ ਮੇਰਾ ਇੱਕ ਵਾਅਦਾ, ਕਿਲ੍ਹਾ ਮੈਂ ਬਹੁਤ ਪਿਆਰੇ ਢੰਗ ਨਾਲ ਤਿਆਰ ਕਰਾਂਗਾ, ਕੱਲੀ ਕੱਲੀ ਇੱਟ 'ਤੇ ਖਿਆਲ ਰੱਖਾਂਗਾ, ਕੱਲੇ ਕੱਲੇ ਬੰਦੇ 'ਤੇ ਮੈਂ ਖਿਆਲ ਰੱਖਾਂਗਾ, ਜੋ ਸਾਜੋ ਸਮਾਨ ਤੁਸੀਂ ਮੈਨੂੰ ਦਿੱਤਾ ਵਾ ਉਹਦੇ ਅਨੁਸਾਰ ਕੰਮ ਚੱਲੇਗਾ। ਇਹ ਵਾਅਦਾ ਕੀਤਾ ਤੇ ਉਹਦਾ ਜਿਹੜਾ ਗੁਰੂ ਸੀ ਉਹ ਚਲਾ ਗਿਆ। ਕੁਝ ਸਮੇਂ ਬਾਅਦ ਵਾਪਸ ਆਉਂਦਾ, ਬਹੁਤ ਧਿਆਨ ਦੇ ਕੇ ਗੱਲ ਸੁਣਿਓ, ਕੁਝ ਸਮੇਂ ਬਾਅਦ ਵਾਪਸ ਆਇਆ। ਜਦੋਂ ਵਾਪਸ ਆਇਆ ਤੇ ਕਿਲ੍ਹਾ ਬਿਲਕੁਲ ਬਹੁਤ ਪਿਆਰਾ ਸੀ ਬਣਿਆ, ਖੂਬਸੂਰਤ ਬਣਿਆ ਸੀ। ਤੇ ਹੁਣ ਇਹ ਕਿਵੇਂ ਹੋ ਸਕਦਾ ਕਿ ਗੁਰੂ ਦੇਖ ਕੇ ਖੁਸ਼ ਨਾ ਹੋਵੇ? ਸ਼ਿਵਾ ਜੀ ਮਰਹੱਟਾ ਦਾ ਗੁਰੂ ਦੇਖ ਕੇ ਬਹੁਤ ਪ੍ਰਸੰਨ ਹੋਇਆ, ਕਹਿੰਦਾ ਵਾਹ ਕਮਾਲ, ਬੜਾ ਸੋਹਣਾ ਕਿਲ੍ਹਾ ਤਿਆਰ ਕੀਤਾ। ਕੁਦਰਤੀ ਗੱਲ ਹੈ, ਜਦੋਂ ਤੁਸੀਂ ਦੁਨੀਆ ਦੇ ਤਖਤੇ ਤੇ ਕਿਸੇ ਬੰਦੇ ਦੀ ਵਡਿਆਈ ਕਰਦੇ ਜਾਓਗੇ ਨਾ, ਇਹ ਗੱਲ ਹਮੇਸ਼ਾ ਆਪਣੇ ਹਿਰਦੇ ਵਿੱਚ ਸਮਾ ਲਿਓ, ਜਿੱਥੇ ਵੀ ਸੁਣ ਰਹੇ ਹੋ ਇਸ ਗੱਲ ਨੂੰ ਜ਼ਰੂਰ ਧਿਆਨ ਨਾਲ ਸੁਣਿਓ। ਦੁਨੀਆ ਦੇ ਤਖਤੇ ਤੇ ਕਿਸੇ ਬੰਦੇ ਦੀ ਤੁਸੀਂ ਵਡਿਆਈ ਕਰੋ, ਤੂੰ ਬਾਣੀ ਬਹੁਤ ਸੋਹਣੀ ਪੜ੍ਹਦਾ, ਤੂੰ ਸੇਵਾ ਬਹੁਤ ਵਧੀਆ ਕਰਦਾ ਜੀ, ਤੁਸੀਂ ਗੁਰਦੁਆਰਾ ਸਾਹਿਬ ਚੰਗੀ ਆ ਕੇ ਖਿਦਮਤ ਕਰਦੇ ਆ, ਤੁਹਾਨੂੰ ਕੀ ਲੱਗਦਾ ਬੰਦੇ ਦੇ ਅੰਦਰ ਇਹ ਗੱਲ ਸੁਣਨ ਤੋਂ ਬਾਅਦ, ਮਾਫੀ ਚਾਹੁੰਦਾ ਹੱਥ ਜੋੜ ਕੇ, ਹੰਕਾਰ ਪੈਦਾ ਹੋ ਹੀ ਜਾਂਦਾ, ਹੰਕਾਰ ਹੋ ਜਾਂਦਾ। ਫਿਰ ਬੰਦਾ ਆਪਣੇ ਆਪ ਕਹਿੰਦਾ ਹਾਂਜੀ ਮੈਂ ਇੰਨੇ ਵਜੇ ਉੱਠ ਪੈਂਦਾ। ਤੁਹਾਨੂੰ ਕਈ ਲੋਕ ਇੱਦਾਂ ਦੇ ਮਿਲ ਜਾਣਗੇ, ਉੱਠਦਾ ਤੂੰ ਆਪਣੀ ਮਿਹਨਤ ਨਾਲ ਉੱਠਦਾ, ਉਹ ਨਾ ਫਿਰ ਸਾਰੇ ਪਰਿਵਾਰ ਨੂੰ, ਸਾਰੇ ਮੁਹੱਲੇ ਨੂੰ, ਸਾਰੇ ਲੋਕਾਂ ਨੂੰ ਦੱਸਣਗੇ ਵਾਰ-ਵਾਰ, ਮੈਂ ਸਵੇਰੇ ਚਾਰ ਵਜੇ ਉੱਠਦਾ। ਫਿਰ ਕੀ ਹੋ ਗਿਆ ਜੇ ਤੂੰ ਉੱਠਦਾ ਭਲਿਆ, ਉੱਠਦਾ ਤੂੰ ਆਪਣੇ ਲਈ ਹੈ, ਕਿਸੇ ਲਈ ਥੋੜ੍ਹਾ ਉੱਠਦਾ। ਖਿਆਲ ਕਰ, ਤੂੰ ਦੱਸਦਾ ਤੇ ਇੱਦਾਂ ਵਾ ਜਿਵੇਂ ਮੰਨ ਲਓ ਬੰਦਾ ਕੋਈ ਅਹਿਸਾਨ ਨਹੀਂ ਕਰ ਰਿਹਾ ਕਿਸੇ ਤੇ, ਵੀ ਮੈਂ ਸਵੇਰੇ ਚਾਰ ਵਜੇ ਉੱਠਦਾ ਜੀ, ਮੈਂ ਸਵਾ ਚਾਰ ਵਜੇ ਉੱਠਦਾ, ਮੈਂ ਸਵਾ ਪੰਜ। ਉਹ ਬੰਦਿਆ, ਇਹ ਤੇ ਇੱਦਾਂ ਦੀ ਗੱਲ ਹੈ, ਜਿਹੜੇ ਬੰਦੇ ਨੂੰ ਭੁੱਖ ਲੱਗਦੀ ਹੈ ਰੋਟੀ ਉਹਨੇ ਖਾਣੀ ਹੈ। ਜੇ ਤੈਨੂੰ ਸਵੇਰ ਦੇ ਅੰਮ੍ਰਿਤ ਵੇਲੇ ਉੱਠਣ ਦੀ ਭੁੱਖ ਲੱਗਦੀ, ਬਾਣੀ ਪੜ੍ਹਨ ਦੀ ਭੁੱਖ ਲੱਗਦੀ, ਕਥਾ ਸੁਣਨ ਦੀ ਭੁੱਖ ਲੱਗਦੀ ਹੈ, ਤਾਂ ਤੂੰ ਉੱਠਦਾ ਵਾ, ਤਾਂ ਇਹ ਤੇਰਾ ਮਨ ਇੱਦਾਂ ਕਰਦਾ। ਪਰ ਇਹ ਦੱਸ ਕੇ ਕਿਸੇ ਨੂੰ ਜਨਾਇਆ ਨਾ ਕਰ। ਬਹੁਤ ਲੋਕ ਇੱਦਾਂ ਦੇ ਨੇ ਦੱਸ ਕੇ ਜਨਾਉਂਦੇ ਐ, ਤੇ ਖਿਆਲ ਕਰਿਓ ਫਿਰ ਤੁਹਾਡਾ ਉਹ ਦੱਸਣ ਦਾ ਫਾਇਦਾ ਕੋਈ ਨਹੀਂ ਹੁੰਦਾ, ਤੇ ਉਸ ਉੱਠਣ ਵੇਲੇ ਦਾ ਮਿਹਨਤ ਕੀਤੀ ਦਾ ਫਾਇਦਾ ਕੋਈ ਨਾ। ਉਹ ਤਾਂ ਇੱਦਾਂ ਕਹ ਲਓ ਜੀ ਪਾਣੀ ਫਿਰ ਜਾਂਦਾ ਫਿਰ ਤੁਹਾਡਾ ਸਾਰੀ ਕੀਤੀ ਹੋਈ ਮਿਹਨਤ ਦਾ।
ਖਿਆਲ ਕਰਿਓ। ਹੁਣ ਗੁਰੂ ਸਾਹਿਬ ਜੀ ਕੀ ਕਹਿੰਦੇ ਸਾਨੂੰ, ਜਿਹੜੀ ਮੈਂ ਗੱਲ ਤੁਹਾਡੇ ਝੋਲੀ 'ਚ ਪਾਉਣ ਲੱਗਿਆ, ਉਹ ਹੋਇਆ ਕਿ ਜੀ ਉਹਨੇ ਆਖਿਆ, ਕਹਿਣ ਲੱਗਾ ਬਹੁਤ ਸੋਹਣਾ ਤੂੰ ਕਿਲ੍ਹਾ ਤਿਆਰ ਕੀਤਾ, ਬੜਾ ਖੁਸ਼ ਹੋ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਕਿ ਮੇਰਾ ਜਿਹੜਾ ਗੁਰੂ ਹੈ ਮੇਰੀ ਵਡਿਆਈ ਕਰ ਰਿਹਾ, ਮੇਰੀ ਸਿਫਤ ਕਰ ਰਿਹਾ ਵਾ। ਸ਼ਿਵਾ ਜੀ ਮਰਹੱਟਾ ਇੱਦਾਂ ਉਸ ਕਿਲ੍ਹੇ ਦੇ ਅੰਦਰ ਉਹਨੂੰ ਰਾਊਂਡ ਕਰਵਾ ਰਹੇ ਆ, ਚੱਕਰ ਲਵਾ ਰਹੇ ਆ। ਉਹਨੇ ਜੀ ਦੋ ਤਿੰਨ ਦਾ ਚੱਕਰ ਲਾਏ ਉਹਦੇ ਗੁਰੂ ਨੇ ਤੇ ਕਹਿੰਦਾ ਬਾ ਕਮਾਲ, ਬੜਾ ਸੋਹਣਾ ਕਿਲ੍ਹਾ ਤਿਆਰ ਕੀਤਾ। ਹੁਣ ਸ਼ਿਵਾ ਜੀ ਮਰਹੱਟਾ ਤੋਂ ਰਿਹਾ ਨਾ ਗਿਆ। ਉਹਨੇ ਪਤਾ ਕੀ ਆਖਿਆ? ਉਹ ਕਹਿੰਦਾ ਮਹਾਰਾਜ ਅਸਲ ਵਿੱਚ ਇਹ ਕਿਲ੍ਹਾ ਮੈਂ ਤਿਆਰ ਕਰਵਾਇਆ। ਲਫ਼ਜ਼ ਕੀ ਬੋਲੇ? ਲਫ਼ਜ਼ ਕੀ ਬੋਲੇ? ਇਹ ਕਿਲ੍ਹਾ ਮੈਂ ਤਿਆਰ ਕਰਵਾਇਆ। ਉਹ ਕਹਿੰਦਾ ਅੱਛਾ ਜੀ। ਉਹ ਕਹਿੰਦਾ ਜੀ ਬੇਸ਼ੱਕ ਤੁਸੀਂ ਸਾਜੋ ਸਮਾਨ ਸਾਰਾ ਮੈਨੂੰ ਦੱਸ ਗਏ ਸੀ ਵੀ ਇੱਦਾਂ ਇੱਦਾਂ ਲਾਉਣਾ, ਪਰ ਆਹ ਇੱਟ ਮੈਂ ਲਵਾਈ ਹੈ, ਇੱਥੇ ਮੈਂ ਆਹ ਕੰਮ ਕੀਤਾ ਵਾ, ਇੰਨੇ ਕਾਰੀਗਰਾਂ ਨੂੰ ਮੈਂ ਪੈਸੇ ਦਿੱਤੇ ਆ। ਉਹਨੇ ਆਖਿਆ ਜੀ ਮੈਂ ਕਿਸੇ ਵੀ ਕਾਰੀਗਰ ਨੂੰ ਭੁੱਖਾ ਨਹੀਂ ਮਰਨ ਦਿੱਤਾ, ਸਾਰੇ ਆਉਂਦੇ ਰਹੇ, ਕੰਮ ਕਾਜ ਚੱਲਦਾ ਰਿਹਾ, ਸਾਰਿਆਂ ਦਾ ਪੇਟ ਪਲਦਾ ਰਿਹਾ, ਬੱਚੇ ਪਲਦੇ ਰਹੇ ਉਹਨਾਂ ਦੇ। ਹੁਣ ਉਹਦੇ ਗੁਰੂ ਨੂੰ ਪਤਾ ਲੱਗ ਗਿਆ ਵੀ ਇਹਦੇ ਅੰਦਰ ਹੰਕਾਰ ਪੈਦਾ ਹੋ ਰਿਹਾ। ਉਹਨੇ ਆਪਣੇ ਚੇਲੇ ਨੂੰ ਆਖਿਆ, ਕਹਿਣ ਲੱਗਾ ਇੱਕ ਚੱਕਰ ਆਪਾਂ ਹੋਰ ਲਾਉਣਾ, ਇੱਕ ਚੱਕਰ ਆਪਾਂ ਹੋਰ ਲਾਉਣਾ। ਉਹਨੇ ਆਖਿਆ ਜੀ ਗੱਲ ਹੀ ਕੋਈ ਨਹੀਂ। ਉਹਨੇ ਚੱਕਰ ਲਾਇਆ। ਉਹਨੇ ਆਖਿਆ ਇੱਕ ਕੰਮ ਕਰ, ਇੱਥੋਂ ਨਾ ਕਿਲ੍ਹੇ ਦੇ ਵਿੱਚੋਂ ਇੱਕ ਇੱਟ ਕੱਢ ਦੇ। ਉਹਨੇ ਆਖਿਆ ਕਿਲ੍ਹੇ ਦੇ ਵਿੱਚ ਇੱਕ ਇੱਟ ਕੱਢ ਦੇ। ਉਹ ਬੜਾ ਹੈਰਾਨ, ਉਹ ਕਹਿੰਦਾ ਮਹਾਰਾਜ ਇੰਨੀ ਮੁਸ਼ਕਲ ਨਾਲ ਤਾਂ ਕਿਲ੍ਹਾ ਤਿਆਰ ਕੀਤਾ ਵਾ, ਇੰਨੇ ਮਿਸਤਰੀ ਲਾਏ ਨੇ, ਇੰਨੇ ਬੰਦੇ ਲਾਏ ਸੀ, ਇੰਨਾ ਕੰਕਰੀਟ ਇਹਦੇ ਵਿੱਚ ਫਸਾਇਆ ਸਾਰਾ, ਤੇ ਤੁਸੀਂ ਕਹਿੰਦੇ ਜੀ ਇਹਦੇ ਵਿੱਚੋਂ ਇੱਟ ਬਾਹਰ ਕੱਢ ਦੇ। ਉਹਨੇ ਆਖਿਆ ਮੈਂ ਤੇਰਾ ਗੁਰੂ ਆ ਤੇ ਤੂੰ ਮੇਰਾ ਚੇਲਾ, ਗੱਲ ਮੰਨਣੀ ਹੈ ਕਿ ਨਹੀਂ ਮੰਨਣੀ, ਗੱਲ ਦੱਸ ਮੈਨੂੰ। ਉਹਨੇ ਆਖਿਆ ਜੀ ਮੰਨ ਲੈਂਦੇ। ਉਹਨੇ ਆਖਿਆ ਜੀ ਠੀਕ ਹੈ ਜੀ। ਉਹਨੇ ਜੀ ਇੱਟ ਕੱਢੀ। ਹੁਣ ਅਗਲੀ ਗੱਲ, ਹੁਣ ਉਹਦਾ ਹੁਣ ਉਹਦਾ ਗੁਰੂ ਕਹਿੰਦਾ ਇਸ ਇੱਟ ਨੂੰ ਤੋੜ ਦੇ, ਇਸ ਇੱਟ ਨੂੰ ਬੋਲੋ ਜੀ ਤੋੜ ਦੇ। ਉਹਨੇ ਆਖਿਆ ਮਹਾਰਾਜ ਮੈਂ ਤੁਹਾਡਾ ਪਹਿਲਾ ਬਚਨ ਮੰਨਿਆ ਕਿ ਮੈਂ ਇੱਟ ਨੂੰ ਬਾਹਰ ਕੱਢਿਆ, ਹੁਣ ਤੁਸੀਂ ਕਹਿੰਦੇ ਇੱਟ ਨੂੰ ਤੋੜ ਦੇ, ਕਿਵੇਂ ਮੈਂ ਕਰਾਂ? ਉਹਨੇ ਆਖਿਆ ਤੂੰ ਮੰਨਣੀ ਕਿ ਨਹੀਂ ਮੰਨਣੀ? ਉਹਨੇ ਆਖਿਆ ਜੀ ਠੀਕ ਹੈ। ਇੱਟ ਤੋੜਤੀ ਗਈ। ਇੱਟ ਤੋੜੀ, ਕਹਿੰਦਾ ਕੁਝ ਦੇਖਿਆ? ਕਹਿੰਦਾ ਜੀ ਹਾਂ ਦੇਖ ਲਿਆ। ਕਹਿੰਦਾ ਇੱਟ ਕੱਢੀ, ਇੱਟ ਤੋੜ ਦਿੱਤੀ, ਇੱਟ ਜਿਹੜੀ ਆ ਉਹ ਇੱਦਾਂ ਕਹਿ ਲਓ ਮਿੱਟੀ ਬਣ ਗਈ, ਫਾਇਦਾ ਹੀ ਕੋਈ ਨਹੀਂ ਹੁੰਦਾ ਰਿਹਾ ਗਾ। ਉਹਨੇ ਆਖਿਆ ਚੱਜ ਨਾਲ ਦੇਖ ਕੁਝ। ਉਹਨੇ ਆਖਿਆ ਜੀ ਬਸ ਮੈਂ ਦੇਖ ਲਿਆ। ਉਹ ਕਹਿੰਦਾ ਨਹੀਂ। ਉਹਨੇ ਆਖਿਆ ਉਹ ਭਲਿਆ ਮੈਂ ਤੇਰਾ ਗੁਰੂ, ਤੂੰ ਮੇਰਾ ਚੇਲਾ, ਦੇਖ ਇਸ ਇੱਟ ਨੂੰ। ਉਹਨੇ ਜਦੋਂ ਦੇਖਿਆ, ਉਹਨੇ ਆਖਿਆ ਜੀ ਮੈਂ ਦੇਖ ਰਿਹਾ। ਕਹਿੰਦਾ ਕੀ ਦੇਖ ਰਿਹਾ? ਕਹਿੰਦਾ ਇੱਕ ਛੋਟਾ ਜਿਹਾ ਜੀਵ ਹੈ, ਉਸ ਜੀਵ ਦੇ ਮੂੰਹ ਦੇ ਵਿੱਚ ਨਿੱਕਾ ਜਿਹਾ ਇੱਕ ਭੋਜਨ ਹੈ। ਕਹਿੰਦਾ ਸ਼ਿਵਾ ਜੀ ਮਰਹੱਟਾ ਇੱਥੋਂ ਕੁਛ ਪਤਾ ਲੱਗਿਆ? ਕਹਿੰਦਾ ਜੀ ਹਾਂ। ਕਹਿੰਦਾ ਕੀ ਪਤਾ ਲੱਗਿਆ? ਕਹਿੰਦਾ ਪਤਾ ਇਹ ਲੱਗਿਆ ਵੀ ਮੈਂ ਤੇ ਐਵੇਂ ਹੰਕਾਰ ਨਾਲ ਕਹਿੰਦਾ ਫਿਰਦਾ ਸੀ ਵੀ ਦਾਤਾ ਤੇ ਮੈਂ ਆ, ਅੱਜ ਪਤਾ ਲੱਗਿਆ ਵੀ ਦਾਤਾ ਤਾਂ ਕੋਈ ਹੋਰ ਆ, ਅਸੀਂ ਤਾਂ ਜਿੰਨੇ ਵੀ ਬੈਠੇ ਸਾਰੇ ਕੀ ਆ? ਬੋਲੋ ਜੀ, ਬੋਲੋ ਪਿਆਰਿਓ, ਅਸੀਂ ਕੀ ਆ? ਮੰਗਤੇ ਆ। ਇਸ ਗੱਲ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ, ਸਾਡੀ ਇੱਕ ਮਜਬੂਰੀ ਹੈ।
ਸਾਡੀ ਇੱਕ ਮਜਬੂਰੀ ਹੈ। ਜੇ ਮੰਨ ਲਓ ਗੁਰੂ ਕਾ ਲੰਗਰ ਇੱਥੇ ਬਣਿਆ ਹੋਇਆ, ਕੋਈ ਬੰਦਾ ਕਹਿ ਦੋ ਫਲਾਨੇ ਮਹਾਰਾਜ ਫਲਾਨੇ ਮੰਗ ਫਲਾਨਾ ਮੰਗਤਾ ਤੁਹਾਡੇ ਦਰ ਤੇ ਲੰਗਰ ਲੈ ਕੇ ਆਇਆ, ਆਏ ਹੋਏ ਮੰਗਤੇ ਦਾ ਲੰਗਰ ਦਰ ਪ੍ਰਵਾਨ ਕਰ ਲਓ, ਤੁਸੀਂ ਗ੍ਰੰਥੀ ਨੂੰ ਛੱਡਣਾ ਨਹੀਂਗਾ, ਤੁਸੀਂ ਪ੍ਰਬੰਧਕਾਂ ਦੇ ਗਲ ਪੈ ਜਾਣਾ ਵਾ। ਖਿਆਲ ਕਰਿਓ, ਤੁਸੀਂ ਲਾਂਗਰੀਆਂ ਦੇ ਗਲ ਪੈ ਜਾਣਾ, ਵਰਤਾਉਣ ਵਾਲੇ ਦੇ ਗਲ ਪੈ ਜਾਣਾ, ਉਹ ਲੰਗਰ ਤੇ ਮੇਰਾ ਤੇ ਤੂੰ ਮੈਨੂੰ ਮੰਗਤਾ ਕਿਵੇਂ ਕਹਿ ਦਿੱਤਾ? ਫਿਰ ਬੰਦਾ ਕਹਿੰਦਾ ਨਾ ਭਾਈ ਮੇਰਾ ਨਾਂ ਦੱਸ, ਇੱਥੇ ਨਾ ਬੋਲੋ ਜੀ ਮੇਰਾ ਇੱਥੇ ਲੰਗਰ ਹੋ ਰਿਹਾ। ਮਹਾਰਾਜ ਕੀ ਕਹਿੰਦੇ ਨੇ? ਦੱਦਾ ਦਾਤਾ ਏਕ ਹੈ। ਬੋਲੋ ਜੀ, ਇਹ ਹੈ ਤੇ ਗੱਲ ਕੌੜੀ ਹੈ, ਹਜਮ ਕਰਨੀ ਬੜੀ ਔਖੀ ਹੈ ਨਾ ਥੋੜ੍ਹੀ ਜਿਹੀ। ਜੇ ਤੇ ਤੂੰ ਸਮਝਦਾ ਦਾਤਾ ਹੈ, ਫਿਰ ਤੇ ਤੈਨੂੰ ਗੱਲ ਕੋਈ ਗਲਤ ਲੱਗਣੀ ਨਹੀਂ। ਜੇ ਸਮਝਦਾ ਤੂੰ ਆਪਣੇ ਆਪ ਨੂੰ ਮੰਗਤਾ ਹੈ, ਫਿਰ ਗੱਲ ਤੇਰੇ ਦਿਲ ਵਿੱਚ ਵਸ ਜਾਣੀ ਹੈ। ਅਸੀਂ ਇਸ ਗੱਲ ਵਿੱਚ ਵਹਿਮ ਪਾਲ ਕੇ ਬੈਠ ਗਏ ਕਿ ਸ਼ਾਇਦ ਦਾਤਾ ਮੈਂ ਹਾਂ। ਨਾ ਹੇ ਬੰਦਿਆ, ਦਾਤਾ ਸਿਰਫ ਇੱਕੋ ਹੀ ਹੈ ਜਿਹੜਾ ਅੱਜ ਦੇ ਹੁਕਮ ਵਿੱਚ ਸੁਣਦੇ ਆ। ਮਹਾਰਾਜ ਕਹਿੰਦੇ ਤੁਮ ਦਾਤੇ।